ਪਹੁੰਚਦੀ ਹੈ ਲੜਕੀ ਵਾਲਿਆਂ ਦੇ ਘਰ। ਇਧਰੋਂ ਗੁਰੂ ਕਲਗੀਧਰ ਪਾਤਸ਼ਾਹ ਜੀ ਇੱਕ ਕੌਤਕ ਰਚਾਉਂਦੇ ਨੇ, ਸਿੱਖਾਂ ਨੂੰ ਪੱਤਰਕਾ ਲਿਖ ਕੇ ਭੇਜ ਦਿੰਦੇ ਨੇ ਕਿ ਸਿੱਖੋ, ਆਹ ਭਾਈ ਜੋਗਾ ਜਦੋਂ ਲਾਵਾਂ ਫੇਰੇ ਲੈਣ ਲੱਗੇਗਾ ਨਾ, ਜਦੋਂ ਦੂਜੀ ਲਾਵਾਂ ਲੈਣ ਲੱਗੇਗਾ, ਉਦੋਂ ਇਹ ਪੱਤਰਕਾ ਜਿਹੜੀ ਆ ਭਾਈ ਜੋਗੇ ਦੇ ਹੱਥ 'ਚ ਫੜਾ ਦੇਣੀ ਹੈ। ਤੇ ਗੁਰੂ ਪਿਆਰੀ ਸਾਹਿਬ, ਇਸੇ ਤਰ੍ਹਾਂ ਹੋਇਆ, ਭਾਈ ਜੋਗੇ ਨੇ ਪਹਿਲੀ ਲਾਵਾਂ ਲੈਣਾ ਕੀਤੀ ਹੈ। ਜਦੋਂ ਦੂਜੀ ਲਾਵਾਂ ਲੈਣ ਲੱਗਾ, ਸਿੱਖਾਂ ਨੇ ਪੱਤਰਕਾ ਫੜਾਉਣੀ ਕੀਤੀ ਹੈ ਤੇ ਪੱਤਰਕਾ ਦੇ ਵਿੱਚ ਲਿਖਿਆ ਸੀ, ਸਿੱਖਾ, ਭਾਈ ਜੋਗਿਆ, ਤੂੰ ਜਿਹੜਾ ਕੰਮ ਕਰ ਰਿਹਾ, ਇਹਨੂੰ ਵਿੱਚੇ ਛੱਡ ਕੇ ਸਾਡੇ ਕੋਲ ਆ ਜਾ, ਸਾਨੂੰ ਤੇਰੀ ਬੜੀ ਜ਼ਰੂਰਤ ਆਣ ਪਈ ਆ। ਭਾਈ ਜੋਗਾ ਆਪਣੀਆਂ ਲਾਵਾਂ ਛੱਡਦਾ ਹੈ। ਮਾਂ ਕਹਿਣ ਲੱਗੀ, ਪੁੱਤਰਾ, ਲਾਵਾਂ ਫੇਰੇ ਪੂਰੇ ਕਰ ਜਾ, ਫੇਰ ਚਲਿਆ ਜਾਵੀਂ। ਪਰ ਭਾਈ ਜੋਗਾ ਕੀ ਕਹਿੰਦਾ ਹੈ? ਓ ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜਾਏ। ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜਾਏ।
ਸਾਰਾ ਰੁੱਸ ਜੇ।
ਜੱਗ ਭਾਵੇਂ ਸਾਰਾ ਰੁੱਸ ਜੇ, ਜੱਗ ਭਾਵੇਂ ਸਾਰਾ ਰੁੱਸ ਜੇ। ਜੱਗ ਭਾਵੇਂ ਸਾਰਾ ਰੁੱਸ ਜੇ, ਜੱਗ ਭਾਵੇਂ ਸਾਰਾ ਰੁੱਸ ਜੇ। ਮੇਰਾ ਰੁੱਸੇ ਨਾ ਕਲਗੀਆਂ
ਮੇਰਾ ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਾਰਾ ਰੁੱਸ ਜੇ।
ਭਾਈ ਜੋਗੇ ਨੇ ਆਪਣੀਆਂ ਲਾਵਾਂ ਵਿੱਚੇ ਛੱਡੀਆਂ। ਗੁਰੂ ਕਲਗੀਧਰ ਪਾਤਸ਼ਾਹ ਦੀ ਜਿਹੜਾ ਪੱਤਰਕਾ ਦਿੱਤੀ ਸੀ, ਉਸ ਨੇ ਪੱਤਰਕਾ ਨੂੰ ਪ੍ਰਵਾਨ ਕਰਨਾ ਕੀਤਾ। ਲਾਵਾਂ ਅੱਧ ਵਿਚਾਲੇ ਛੱਡ ਕੇ ਭਾਈ ਜੋਗਾ ਘਰੋਂ ਤੁਰ ਪੈਂਦਾ ਹੈ। ਇਤਿਹਾਸ ਕਹਿੰਦਾ, ਜਦੋਂ ਪਿਸ਼ਾਵਰ ਦੀਆਂ ਗਲੀਆਂ ਲੰਘ ਰਿਹਾ ਤੇ ਭਾਈ ਜੋਗੇ ਦਾ ਮਨ ਡੋਲਿਆ, ਉਹਦੇ ਕੰਨਾਂ ਦੇ ਵਿੱਚ ਵੇਸਵਾ ਦੇ ਘੁੰਗਰੂਆਂ ਦੀ ਆਵਾਜ਼ ਪਈ। ਭਾਈ ਜੋਗਾ ਡੋਲਦਾ ਹੈ ਤੇ ਮਨ 'ਚ ਸੋਚਦਾ, ਮਨਾ, ਅਨੰਦਪੁਰ ਤੇ ਮੈਂ ਸੁਬਹ ਸਵੇਰੇ ਵੀ ਚਲਾ ਜਾਵਾਂਗਾ, ਕਿਉਂ ਨਾ ਮੈਂ ਕੁਝ ਦੇਰ ਇਹ ਜਿਹੜਾ ਵੇਸਵਾ ਨਾਚ ਕਰ ਰਹੀ ਹੈ, ਇਹਦਾ ਮੁਜਰਾ ਨਾ ਵੇਖ ਲਵਾਂ ਰਾਤ, ਤੇ ਅਨੰਦਪੁਰ ਮੈਂ ਦਿਨੇ ਚਲਿਆ ਜਾਵਾਂਗਾ। ਭਾਈ ਜੋਗਾ ਵੇਸਵਾ ਦੇ ਚੁਬਾਰੇ ਦੀਆਂ ਪੌੜੀਆਂ ਚੜ੍ਹਦਾ ਹੈ ਤੇ ਗੁਰੂ ਕਲਗੀਧਰ ਪਾਤਸ਼ਾਹ ਪਹਿਰੇਦਾਰ ਦਾ ਰੂਪ ਹੋ ਕਰਕੇ ਆਪਣੇ ਸਿੱਖ ਨੂੰ ਨਰਕਾਂ ਵਿੱਚ ਡੁੱਬਣ ਤੋਂ ਕਿਸ ਤਰ੍ਹਾਂ ਬਚਾ ਰਹੇ ਨੇ, ਉਸ ਸਮੇਂ ਦੀ ਵਾਰਤਾ ਨੂੰ ਕਵੀ ਨੇ ਇਸ ਤਰ੍ਹਾਂ ਬਿਆਨ ਕੀਤਾ ਹੈ।
ਵਾਹ ਜੀ ਵਾਹ।
ਓ ਕਾਹਨੂੰ ਫੇਰੀਆਂ ਪਾਉਣਾ ਏਂ, ਕਾਹਨੂੰ ਫੇਰੀਆਂ ਪਾਉਣਾ ਏਂ, ਇਹ ਬੂਹਾ ਨਰਕਾਂ ਦਾ ਜਿੱਥੇ ਮੁੜ ਮੁੜ ਆਉਣਾ ਏ। ਇਹ ਬੂਹਾ ਨਰਕਾਂ ਦਾ ਜਿੱਥੇ ਮੁੜ ਮੁੜ ਆਉਣਾ ਏ। ਕਾਹਨੂੰ ਫੇਰੀਆਂ ਪਾਉਣਾ ਏਂ, ਕਾਹਨੂੰ ਫੇਰੀਆਂ ਪਾਉਣਾ ਏਂ, ਇਹ ਬੂਹਾ ਨਰਕਾਂ ਦਾ ਜਿੱਥੇ ਮੁੜ ਮੁੜ ਆਉਣਾ ਏ। ਇਹ ਬੂਹਾ ਨਰਕਾਂ ਦਾ ਜਿੱਥੇ ਮੁੜ ਮੁੜ ਆਉਣਾ ਏ। ਦਸਤਾਰ ਸਜਾਈ ਹੋਈ ਏ, ਦਸਤਾਰ ਸਜਾਈ ਹੋਈ ਏ, ਸਿੱਖ ਲੱਗੇ ਬਾਜਾਂ ਵਾਲੇ ਦਾ, ਗਲ ਕਿਰਪਾਨ ਵੀ ਪਾਈ ਹੋਈ ਏ। ਸਿੱਖ ਲੱਗੇ ਬਾਜਾਂ ਵਾਲੇ ਦਾ, ਗਲ ਕਿਰਪਾਨ ਵੀ ਪਾਈ ਹੋਈ ਏ। ਦਸਤਾਰ ਸਜਾਈ ਹੋਈ ਏ, ਦਸਤਾਰ ਸਜਾਈ ਹੋਈ ਏ, ਸਿੱਖ ਲੱਗੇ ਬਾਜਾਂ ਵਾਲੇ ਦਾ, ਗਲ ਕਿਰਪਾਨ ਵੀ ਪਾਈ ਹੋਈ ਏ। ਸਿੱਖ ਲੱਗੇ ਬਾਜਾਂ ਵਾਲੇ ਦਾ, ਗਲ ਕਿਰਪਾਨ ਵੀ ਪਾਈ ਹੋਈ ਏ। ਫੇਰੀਆਂ ਪਾਉਣਾ ਏਂ, ਕਾਹਨੂੰ ਫੇਰੀਆਂ ਪਾਉਣਾ ਏਂ, ਇਹ ਬੂਹਾ ਨਰਕਾਂ ਦਾ ਜਿੱਥੇ ਮੁੜ ਮੁੜ ਆਉਣਾ ਏ। ਇਹ ਬੂਹਾ ਨਰਕਾਂ ਦਾ ਜਿੱਥੇ ਮੁੜ ਮੁੜ ਆਉਣਾ ਏ। ਕਾਹਨੂੰ ਫੇਰੀਆਂ ਪਾਉਣਾ ਏਂ, ਕਾਹਨੂੰ ਫੇਰੀਆਂ ਪਾਉਣਾ ਏਂ, ਇਹ ਬੂਹਾ ਨਰਕਾਂ ਦਾ ਜਿੱਥੇ ਮੁੜ ਮੁੜ ਆਉਣਾ ਏ। ਇਹ ਬੂਹਾ ਨਰਕਾਂ ਦਾ ਜਿੱਥੇ ਮੁੜ ਮੁੜ ਆਉਣਾ ਏ। ਤੇ ਭਾਈ ਜੋਗਾ ਗੁਰੂ ਕਲਗੀਧਰ ਪਾਤਸ਼ਾਹ ਨੂੰ ਕੀ ਕਹਿ ਰਿਹਾ, ਉਹਨੂੰ ਨਹੀਂ ਸੀ ਪਤਾ ਕਿ ਜਿਹੜਾ ਪਹਿਰੇਦਾਰ ਦਾ ਰੂਪ ਬਣਾ ਕੇ ਬੈਠਾ ਹੈ ਤੇ ਉਹ ਗੁਰੂ ਕਲਗੀਧਰ ਪਾਤਸ਼ਾਹ ਜੀ ਆ। ਤੇ ਭਾਈ ਜੋਗਾ ਕੀ ਕਹਿੰਦਾ ਹੈ? ਰਾਖੀ ਕਰੇ ਤੂੰ ਦਵਾਰੇ ਦੀ, ਰਾਖੀ ਕਰੇ ਤੂੰ ਦਵਾਰੇ ਦੀ, ਕਿੰਨੀ ਤਨਖਾਹ ਮਿਲਦੀ ਤੈਨੂੰ ਚੌਕੀਦਾਰੇ ਦੀ, ਕਿੰਨੀ ਤਨਖਾਹ ਮਿਲਦੀ ਤੈਨੂੰ ਚੌਕੀਦਾਰੇ ਦੀ। ਰਾਖੀ ਕਰੇ ਤੂੰ ਦਵਾਰੇ ਦੀ, ਰਾਖੀ ਕਰੇ ਤੂੰ ਦਵਾਰੇ ਦੀ, ਕਿੰਨੀ ਤਨਖਾਹ ਮਿਲਦੀ ਤੈਨੂੰ
ਚੌਕੀਦਾਰੇ ਦੀ,
ਕਿੰਨੀ ਤਨਖਾਹ ਮਿਲਦੀ ਤੈਨੂੰ
ਚੌਕੀਦਾਰੇ ਦੀ।
ਕਾਹਨੂੰ ਫੇਰੀਆਂ ਪਾਉਣਾ ਏ, ਕਾਹਨੂੰ ਫੇਰੀਆਂ ਪਾਉਣਾ ਏ, ਇਹ ਬੂਹਾ ਨਰਕਾਂ ਦਾ ਜਿੱਥੇ ਮੁੜ ਮੁੜ ਆਉਣਾ ਏ, ਇਹ ਬੂਹਾ ਨਰਕਾਂ ਦਾ ਜਿੱਥੇ ਮੁੜ ਮੁੜ ਆਉਣਾ ਏ।
ਕਾਹਨੂੰ ਫੇਰੀਆਂ ਪਾਉਣਾ ਏ, ਕਾਹਨੂੰ ਫੇਰੀਆਂ ਪਾਉਣਾ ਏ, ਇਹ ਬੂਹਾ ਨਰਕਾਂ ਦਾ ਜਿੱਥੇ ਮੁੜ ਮੁੜ ਆਉਣਾ ਏ, ਇਹ ਬੂਹਾ ਨਰਕਾਂ ਦਾ ਜਿੱਥੇ ਮੁੜ ਮੁੜ ਆਉਣਾ ਏ।
ਅੰਮ੍ਰਿਤ ਵੇਲਾ ਏ, ਹੋਇਆ ਅੰਮ੍ਰਿਤ ਵੇਲਾ ਏ, ਗੁਰਦੁਆਰੇ ਚੱਲ ਓਏ ਸਿੱਖਾ, ਬਾਣੀ ਪੜ੍ਹਨ ਦਾ ਵੇਲਾ ਏ। ਗੁਰਦੁਆਰੇ ਚੱਲ ਓਏ ਸਿੱਖਾ, ਬਾਣੀ ਪੜ੍ਹਨ ਦਾ ਵੇਲਾ ਏ। ਹੋਇਆ
ਅੰਮ੍ਰਿਤ ਵੇਲਾ ਏ, ਹੋਇਆ ਅੰਮ੍ਰਿਤ ਵੇਲਾ ਏ,
ਗੁਰਦੁਆਰੇ ਚੱਲ ਓਏ ਸਿੱਖਾ,
ਬਾਣੀ ਪੜ੍ਹਨ ਦਾ ਵੇਲਾ ਏ।
ਗੁਰਦੁਆਰੇ ਚੱਲ ਓਏ ਸਿੱਖਾ, ਬਾਣੀ
ਪੜ੍ਹਨ ਦਾ ਵੇਲਾ ਏ।
ਕਾਹਨੂੰ ਫੇਰੀਆਂ ਪਾਉਣਾ ਏ, ਕਾਹਨੂੰ ਫੇਰੀਆਂ ਪਾਉਣਾ ਏ, ਇਹ ਬੂਹਾ ਨਰਕਾਂ ਦਾ ਜਿੱਥੇ ਮੁੜ ਮੁੜ ਆਉਣਾ ਏ, ਇਹ ਬੂਹਾ ਨਰਕਾਂ ਦਾ ਜਿੱਥੇ ਮੁੜ ਮੁੜ ਆਉਣਾ ਏ।
ਕਾਹਨੂੰ ਫੇਰੀਆਂ ਪਾਉਣਾ ਏ, ਕਾਹਨੂੰ ਫੇਰੀਆਂ ਪਾਉਣਾ ਏ, ਇਹ ਬੂਹਾ ਨਰਕਾਂ ਦਾ ਜਿੱਥੇ ਮੁੜ ਮੁੜ ਆਉਣਾ ਏ, ਇਹ ਬੂਹਾ ਨਰਕਾਂ ਦਾ
ਜਿੱਥੇ ਮੁੜ ਮੁੜ ਆਉਣਾ ਏ। ਭਾਈ ਜੋਗਾ ਸਾਬਤ ਸੂਰਤ ਪਹਿਰੇਦਾਰ ਨੂੰ ਵੇਖ ਕਰਕੇ ਬਾਰ-ਬਾਰ ਪੌੜੀਆਂ ਚੜ੍ਹਦਾ ਤੇ ਮੁੜ ਆਉਂਦਾ ਹੈ। ਤੇ ਉਸ ਪਹਿਰੇਦਾਰ ਨੇ, ਗੁਰੂ ਕਲਗੀਧਰ ਪਾਤਸ਼ਾਹ ਨੇ ਪਹਿਰੇਦਾਰ ਦੇ ਰੂਪ ਦੇ ਵਿੱਚ ਹੋ ਕਰਕੇ ਭਾਈ ਜੋਗੇ ਨੂੰ ਤਾਅਨਾ ਮਾਰਿਆ, ਸਿੱਖਾ, ਇਹ ਤੇਰਾ ਦੁਆਰਾ ਨਹੀਂ, ਤੂੰ ਤੇ ਗੁਰਦੁਆਰੇ ਜਾ, ਬਾਣੀ ਪੜ੍ਹ, ਨਾਮ ਜਪ, ਤੇਰਾ ਦੁਆਰਾ ਉਹ ਆ। ਭਾਈ ਜੋਗੇ ਨੂੰ ਸੋਝੀ ਆਈ, ਮਣਾ, ਘਰੋਂ ਤੂੰ ਕਿਹੜੇ ਕਾਜ ਵਾਸਤੇ ਚੱਲ ਤੁਰਿਆ ਸਾਂ ਤੇ ਤੂੰ ਕਿੱਥੇ ਚਲਿਆ ਚੱਲਾ ਸਾਂ? ਭਾਈ ਜੋਗਾ ਜਲਦੀ ਨਾਲ ਵੇਸਵਾ ਦੇ ਚੁਬਾਰੇ ਦੀਆਂ ਪੌੜੀਆਂ ਉਤਰਿਆ, ਅਨੰਦਪੁਰ ਸਾਹਿਬ ਪਹੁੰਚਦਾ ਹੈ। ਗੁਰੂ ਕਲਗੀਧਰ ਪਾਤਸ਼ਾਹ ਸਿੰਘਾਸਣ ਤੇ ਬੈਠੇ ਹੋਏ ਨੇ, ਨੀਂਦ ਦੇ ਵਿੱਚ ਹੰਘਲਾ ਰਹੇ ਨੇ। ਜਿਸ ਤਰ੍ਹਾਂ ਆਪਾਂ ਵੀ ਸਾਰੀ ਰਾਤ ਜਾਗੇ ਹੋਈਏ ਨਾ, ਆਪਾਂ ਨੂੰ ਵੀ ਹੰਘਲਾਟੇ ਆਉਂਦੇ ਨੇ, ਕਦੀ ਇੱਧਰ ਡਿੱਗੀਦਾ, ਕਦੀ ਉੱਧਰ ਡਿੱਗੀਦਾ ਹੈ। ਸਤਿਗੁਰ ਪਾਤਸ਼ਾਹ ਵੀ ਏਦਾਂ ਕਰ ਰਿਹਾ ਸੀ। ਭਾਈ ਜੋਗਾ ਮਾਣ ਵਿੱਚ ਆ ਕੇ ਕਹਿਣ ਲੱਗਾ, ਸਤਿਗੁਰ ਪਾਤਸ਼ਾਹ, ਸਾਰੀ ਰਾਤ ਜਾਗ ਕਰਕੇ, ਪੈਦਲ ਚੱਲ ਕਰਕੇ ਮੈਂ ਤੁਹਾਡੇ ਦਰ ਤੇ ਪਹੁੰਚਿਆ ਹਾਂ ਤੇ ਤੁਹਾਨੂੰ ਨੀਂਦਾਂ ਆ ਰਹੀਆਂ ਨੇ। ਸਤਿਗੁਰੂ ਕਲਗੀਧਰ ਪਾਤਸ਼ਾਹ ਕੀ ਕਹਿ ਰਹੇ, ਭਾਈ ਜੋਗਿਆ, ਲਾਵਾਂ ਛੱਡ ਕੇ ਵਚਾਲੇ ਜੇ ਤੂੰ ਆਗਿਆ, ਮੈਂ ਵੀ ਪਹਿਰੇਦਾਰ ਹੋ ਗਿਆ। ਲਾਵਾਂ ਛੱਡ ਕੇ ਵਚਾਲੇ ਜੇ ਤੂੰ ਆਗਿਆ, ਮੈਂ ਵੀ ਪਹਿਰੇਦਾਰ ਹੋ ਗਿਆ। ਲਾਵਾਂ ਛੱਡ ਕੇ ਮੈਂ ਵੀ ਪਹਿਰੇਦਾਰ ਹੋ ਗਿਆ। ਲਾਵਾਂ ਛੱਡ ਕੇ ਵਚਾਲੇ ਜੇ ਤੂੰ ਆਗਿਆ, ਮੈਂ ਵੀ ਪਹਿਰੇਦਾਰ ਹੋ ਗਿਆ। ਲਾਵਾਂ ਛੱਡ ਕੇ ਵਚਾਲੇ ਜੇ ਤੂੰ ਆਗਿਆ, ਮੈਂ ਵੀ ਪਹਿਰੇਦਾਰ ਹੋ ਗਿਆ। ਲਾਵਾਂ ਛੱਡ ਕੇ ਵਚਾਲੇ ਜੇ ਤੂੰ ਆਗਿਆ, ਮੈਂ ਵੀ ਪਹਿਰੇਦਾਰ ਹੋ ਗਿਆ। ਲਾਵਾਂ ਛੱਡ ਕੇ ਵਚਾਲੇ ਜੇ ਤੂੰ ਆਗਿਆ, ਮੈਂ ਵੀ ਪਹਿਰੇਦਾਰ ਹੋ ਗਿਆ। ਲਾਵਾਂ ਛੱਡ ਕੇ ਵਚਾਲੇ ਜੇ ਤੂੰ ਆਗਿਆ, ਮੈਂ ਵੀ ਪਹਿਰੇਦਾਰ ਹੋ ਗਿਆ। ਭਾਈ ਜੋਗਿਆ, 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 ਮੈਂ ਵੀ ਪਹਿਰੇਦਾਰ ਹੋ ਗਿਆ। ਲਾਵਾਂ ਛੱਡ ਕੇ ਵਚਾਲੇ ਜੇ ਤੂੰ ਆਗਿਆ, ਮੈਂ ਵੀ ਪਹਿਰੇਦਾਰ ਹੋ ਗਿਆ। ਲਾਵਾਂ ਛੱਡ ਕੇ ਵਚਾਲੇ ਜੇ ਤੂੰ ਆਗਿਆ, ਮੈਂ ਵੀ ਪਹਿਰੇਦਾਰ ਹੋ ਗਿਆ। ਲਾਵਾਂ ਛੱਡ ਕੇ ਵਚਾਲੇ ਜੇ ਤੂੰ ਆਗਿਆ, ਮੈਂ ਵੀ ਪਹਿਰੇਦਾਰ ਹੋ ਗਿਆ। ਲਾਵਾਂ ਛੱਡ ਕੇ ਵਚਾਲੇ ਜੇ ਤੂੰ ਆਗਿਆ, ਮੈਂ ਵੀ ਪਹਿਰੇਦਾਰ ਹੋ ਗਿਆ। ਜਦੋਂ ਮਹਾਰਾਜ ਕਹਿਣ ਲੱਗੇ, ਭਾਈ ਜੋਗਿਆ, ਸਾਨੂੰ ਇਹ ਦੱਸ, ਜੇ ਤੈਨੂੰ ਅਸੀਂ ਵੇਸਵਾ ਦੇ ਚੁਬਾਰੇ ਦੇ ਵਿੱਚ ਪਹਿਰੇਦਾਰ ਦਾ ਰੂਪ ਹੋ ਕਰਕੇ ਨਾ ਡੱਕਦੇ ਤੇ ਤੂੰ ਕੁੰਭੀ ਨਰਕ ਦੇ ਵਿੱਚ ਜਾ ਪੈਣਾ ਸੀ। ਸਤਿਗੁਰ ਪਾਤਸ਼ਾਹ ਜੀ ਨੇ ਜਦੋਂ ਏਦਾਂ ਆਖਿਆ ਤੇ ਮਹਾਰਾਜ ਦੇ ਚਰਨਾਂ ਦੇ ਵਿੱਚ ਝੁਕ ਕੇ ਨਮਸਕਾਰ ਕੀਤੀ, ਰੋ ਰੋ ਕੇ ਮਹਾਰਾਜ ਦੇ ਚਰਨ ਭਿਓ ਦਿੱਤੇ। ਮਹਾਰਾਜ ਨੇ ਗਲ ਵੱਖੜੀ ਦੇ ਨਾਲ ਲਾਇਆ, ਕਿਉਂਕਿ ਸ਼ਾਮ ਦਾ ਭੁੱਲਿਆ, ਸਵੇਰ ਦਾ ਭੁੱਲਿਆ ਜੇ ਸ਼ਾਮ ਨੂੰ ਘਰ ਵਾਪਸ ਆ ਜਾਵੇ ਤੇ ਉਹਨੂੰ ਭੁੱਲਿਆ ਨਹੀਂ ਕਹਿੰਦੇ। ਇੱਕ ਤੱਕਿਆ ਆਸਰਾ ਤੇਰਾ, ਹੋਰ ਸਭੇ ਢਾਈਆਂ ਤੇਰੀਆਂ। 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 ਇੱਕ ਤੱਕਿਆ ਆਸਰਾ ਤੇਰਾ, ਹੋਰ ਸਭੇ ਢਾਈਆਂ ਤੇਰੀਆਂ।
ਜੀ ਹੋਰ ਸਭੇ ਢਾਹੀਆਂ ਢੇਰੀਆਂ, ਜੀ ਹੋਰ ਸਭੇ ਢਾਹੀਆਂ ਢੇਰੀਆਂ।
ਹੋਰ ਸਭੇ ਢਾਹੀਆਂ ਢੇਰੀਆਂ, ਹੋਰ ਸਭੇ ਢਾਹੀਆਂ ਢੇਰੀਆਂ।
ਇੱਕ ਤੱਕਿਆ ਆਸਰਾ ਤੇਰਾ, ਹੋਰ ਸਭੇ ਢਾਹੀਆਂ ਢੇਰੀਆਂ। ਇੱਕ ਤੱਕਿਆ ਆਸਰਾ ਤੇਰਾ, ਹੋਰ ਸਭੇ ਢਾਹੀਆਂ ਢੇਰੀਆਂ।
ਇੱਕ ਤੱਕਿਆ ਆਸਰਾ ਤੇਰਾ, ਹੋਰ ਸਭੇ ਢਾਹੀਆਂ ਢੇਰੀਆਂ। ਇੱਕ ਤੱਕਿਆ ਆਸਰਾ ਤੇਰਾ, ਹੋਰ ਸਭੇ ਢਾਹੀਆਂ ਢੇਰੀਆਂ।
ਓ ਪਵਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ। ਚੰਗਿਆਈਆਂ ਬੁਰਿਆਈਆਂ
ਵਾਜੇ ਕਰਮਾਂ ਦੂਰ,
ਕਰਮੀ ਆਪੋ ਆਪਣੀ,
ਨੇੜੇ ਤੇ ਦੂਰ।
ਜਿਨੀ ਨਾਮ ਧਿਆਇਆ
ਪ੍ਰੇਮ ਸਤਿਕਾਰ,
ਨਾਨਕ ਤੇ ਮੁਖ ਊਜਲੇ।
ਛੁੱਟੀ ਨਾਲ।
ਬੋਲੋ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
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 ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।